ਸਤਨਾਮ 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 ਸ੍ਰੀ ਵਾਹਿਗੁਰੂ ਜੀਓ। ਹਮ ਸੰਤਨ ਕੇ ਰੈਣ ਪਿਆਰੇ, ਹਮ ਸੰਤਨ ਕੇ ਰੈਣ ਪਿਆਰੇ, ਹਮ ਸੰਤਨ ਕੀ ਸ਼ਰਨ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਸੋ ਬਣਾਏ, ਪੂਰਬ ਲਿਖਿਆ ਪਾਈ, ਏ ਮਨ ਤੇਰਾ ਪਾਏ। ਓ ਤੂੰ ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਤੇਰਾ ਸਫਲਾ ਹੋ ਜਾਏਗਾ। ਸੰਤਾਂ ਨੂੰ ਬਣਾ, ਜੀਵਨ ਤੇਰਾ ਸਫਲਾ ਹੋ ਜਾਏਗਾ। ਬੋਲੋ ਭਾਈ।
ਜੀਵਨ ਤੇਰਾ ਸਫਲਾ ਹੋ ਜੂਗਾ।
ਸੰਤਾਂ ਨੂੰ ਬਣਾ ਲੈ ਗਹਿਣਾ, ਬਣਾ ਲੈ ਗਹਿਣਾ, ਜੀਵਨ ਤੇਰਾ ਸਫਲਾ ਹੋ ਜਾਏਗਾ।
ਸੰਤਾਂ ਨੂੰ ਬਣਾ, ਜੀਵਨ ਤੇਰਾ ਸਫਲਾ ਹੋ ਜਾਏਗਾ।
ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਤੇਰਾ ਸਫਲਾ ਹੋ ਜਾਏਗਾ। ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਤੇਰਾ ਸਫਲਾ ਹੋ ਜਾਏਗਾ। ਜੀਵਨ ਤੇਰਾ ਸਫਲਾ ਹੋ ਜਾਏਗਾ। ਜੀਵਨ ਤੇਰਾ ਸਫਲਾ ਹੋ ਜਾਏਗਾ।
ਓਜ ਨੇਕ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਧੰਨ ਧੰਨ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਜੀਓ। ਧੰਨ ਧੰਨ ਸੰਤ ਬਾਬਾ ਤੇਜਾ ਸਿੰਘ ਮਹਾਰਾਜ ਜੀਓ। ਉਪਸਥਿਤ ਗੁਰੂ ਸਰੂਪ ਸਾਧ ਸੰਗਤ ਜੀਓ, ਉਤਮ ਭਾਗਾਂ ਵਾਲੇ ਹੋ ਜਿਨ੍ਹਾਂ ਨੂੰ ਪੂਰਨ ਪੁਰਖ ਬ੍ਰਹਮ ਗਿਆਨੀ ਬ੍ਰਹਮਵੇਤਾ ਤਤਵੇਤਾ ਮਹਾਪੁਰਖ ਬ੍ਰਹਮਲੀਨ ਸੰਤ ਬਾਬਾ ਤੇਜਾ ਸਿੰਘ ਮਹਾਰਾਜ ਜੀ ਦੀ ਨਿੱਘੀ ਯਾਦ ਅੰਦਰ ਜੁੜਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ।
ਗ੍ਰੰਥਕਾਰਾਂ ਨੇ ਕਥਨ ਕੀਤਾ ਹੈ ਕਿ ਜਨਮ ਤੋਂ ਉਪਰੰਤ ਜੀਵ ਜਿਸ ਸਮੇਂ ਸੰਸਾਰ ਦੇ ਵਿੱਚ ਆਪਣਾ ਪੈਰ ਟਿਕਾਉਂਦਾ ਹੈ ਤਾਂ ਉਸ ਨੂੰ ਤਿੰਨ ਪ੍ਰਕਾਰ ਦੇ ਤਾਪਾਂ ਦਾ ਵਰਣਨ ਕੀਤਾ ਗਿਆ ਹੈ। ਅਧਿਆਤਮਿਕ ਤਾਪ, ਅਧਿਦੇਵ, ਅਧਿਭੂਤ ਤਾਪ। ਇਹਨਾਂ ਤਿੰਨਾਂ ਦਾ ਤਾਪਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਵਿਵੇਕੀ ਪੁਰਖ ਵਿਚਾਰ ਕਰਦਾ ਹੈ ਕਿ ਮੈਨੂੰ ਦੁੱਖ ਕਿਉਂ ਹੈ, ਕਿਉਂ ਦੁੱਖ ਹੈ? ਆਪ ਗੁਰਬਾਣੀ ਪੜ੍ਹਦੇ ਹੋ, ਗੁਰਬਾਣੀ ਦਾ ਕਥਨ ਹੈ, ਦੀਨ ਦਰਦ ਦੁੱਖ ਭੰਜਨਾ, ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ, ਨਾਨਕ ਪ੍ਰਭ ਸਾਥ। ਜੀਵ ਦੀਨ ਹੈ, ਦੀ ਜੀਵ ਹੀਨ ਹੈ, ਜੀਵ ਜਨਮਦਾ ਹੈ, ਜੀਵ ਮਰਦਾ ਹੈ। ਇਹ ਛੇ ਜੋ ਗੁਣ ਹੈ ਜੀਵ ਦੇ ਅੰਦਰ ਹਨ, ਛੇ ਹੀ ਗੁਣ ਈਸ਼ਵਰ ਦੇ ਅੰਦਰ ਦੱਸੇ ਗਏ ਹਨ। ਈਸ਼ਵਰ ਉਸ ਪਰਮਪਿਤਾ ਪਰਮਾਤਮਾ ਦੇ ਅੰਦਰ ਜੀਵ ਦੀਨ ਹੈ, ਦੁਖੀ ਹੈ, ਦੀਨ ਦਰਦ ਹੈ, ਦਰਦ ਵੀ ਹੈ, ਸਰੀਰ ਨੂੰ ਰੋਗ ਵੀ ਹੈ, ਅਤੇ ਬੇਨਤੀ ਕਰਦਾ ਹੈ, ਦੀਨ ਦਰਦ ਦੁੱਖ ਭੰਜਨਾ, ਹੇ ਮਹਾਰਾਜ ਮੇਰੇ ਦੁੱਖਾਂ ਦਾ ਵਿਨਾਸ਼ ਕਰੋ। ਤੀਸਰਾ, ਸ਼ਰਨ ਤੁਮਾਰੀ ਆਇਓ ਨਾਨਕ ਪ੍ਰਭ ਸਾਥ। ਮਹਾਂਪੁਰਖਾਂ ਦੀ ਸ਼ਰਨ ਦੇ ਵਿੱਚ ਧੰਨ ਧੰਨ ਬ੍ਰਹਮ ਗਿਆਨੀ ਬ੍ਰਹਮਲੀਨ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਧੰਨ ਧੰਨ ਬ੍ਰਹਮਲੀਨ ਸੰਤ ਬਾਬਾ ਤੇਜਾ ਸਿੰਘ ਮਹਾਰਾਜ ਜੀ ਪਹੁੰਚੇ। ਭੂਲੇ ਮਾਰਗ ਜਿਨਹਿ ਬਤਾਇਆ, ਜਿਨ੍ਹਾਂ ਨੇ ਭੁੱਲੇ ਹੋਏ ਮਾਰਗ ਜੀਵ ਜੋ ਅਨਾਦਿ ਕਾਲ ਤੋਂ ਮਾਰਗ ਰਿਖੀ ਮੁਨੀ ਚੱਲਦੇ ਮਾਰਗ ਉੱਪਰ ਚੱਲਦੇ ਆ ਰਹੇ ਹਨ, ਉਹ ਮਾਰਗ ਧੰਨ ਧੰਨ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਨੇ ਸੰਤ ਬਾਬਾ ਤੇਜਾ ਸਿੰਘ ਮਹਾਰਾਜ ਜੀ ਨੂੰ ਬਤਲਾਇਆ। ਕਿਹੜਾ ਮਾਰਗ ਹੈ? ਉਹ ਮਾਰਗ ਹੈ ਪਰਮਾਰਥ ਦਾ ਮਾਰਗ ਹੈ। ਪਰਮ ਪ੍ਰਯੋਜਨ ਕੀ ਹੈ ਜੀਵ ਦਾ? ਅੱਜ ਹੀ ਦਾਸ ਪਿੱਛੇ ਦੋ ਜਗ੍ਹਾ ਹਾਜ਼ਰੀ ਭਰ ਕੇ ਆਇਆ ਹੈ। ਜਾਪ ਸਾਹਿਬ ਦੇ ਅੰਦਰ ਕਥਨ ਕੀਤਾ ਗਿਆ ਹੈ ਕਿ ਨਮੋ ਤੇਜ ਤੇਜੇ, ਨਮੋ ਕਿਸ ਨੂੰ ਨਮਸਕਾਰ ਕੀਤੀ ਹੈ? ਜੋ ਤੇਜਾਂ ਦਾ ਵੀ ਤੇਜ ਹੈ, ਉਸ ਤੇ ਨੌ ਹੀ ਸੰਤ ਬਾਬਾ ਈਸ਼ਰ ਸਿੰਘ ਨੇ ਤੇਜਾ ਸਿੰਘ ਰੱਖਿਆ। ਨਮੋ ਤੇਜ ਤੇਜੇ, ਜੋ ਤੇਜਾਂ ਦਾ ਤੇਜ ਹੈ, ਮੈਂ ਉਸ ਨੂੰ ਨਮਸਕਾਰ ਕਰਦਾ ਹਾਂ। ਤੇ ਤੇਜ ਵਸਤੂ ਕਿਆ ਹੈ? ਕਿਸ ਨੂੰ ਤੇਜ ਕਿਹਾ ਹੈ? ਆਪਾਂ ਕਹਿ ਦਿੰਦੇ ਹਾਂ ਫਲਾਨੇ ਮਹਾਂਪੁਰਖ ਦੇ ਅੰਦਰ ਬਹੁਤ ਵੱਡਾ ਤੇਜ ਹੈ। ਤੇਜ ਤਾਂ ਤੇਜ ਤੇਜ ਤਪ। ਆਪਾਂ ਤੇਜ ਤੇ ਚਰਚਾ ਕਰਨੀ ਹੈ, ਮੇਰੇ ਕੋਲੇ ਟਾਈਮ ਥੋੜਾ ਹੈ। ਤੇਜ ਵਸਤੂ ਕਿਆ ਹੈ? ਜਿਸ ਦਾ ਪ੍ਰਭਾਵ ਪੈਂਦਾ ਹੈ। ਸੂਰਜ ਹੈ, ਸੂਰਜ ਨੂੰ ਹਿੰਦੂ ਮਤ ਦੇ ਵਿੱਚ ਨਮਸਕਾਰ ਕੀਤੀ ਜਾਂਦੀ ਹੈ। ਕਿਉਂ ਨਤਮਸਤਕ ਕੀਤਾ ਜਾਂਦਾ ਹੈ? ਤੇਜ ਤੇਜ ਕਿਆ ਹੈ? ਅਗਨ ਹੈ। ਅਗਨ ਤੋਂ ਬਿਨਾਂ ਕੋਈ ਅੱਗੇ ਨਹੀਂ ਜਾ ਸਕਦਾ। ਸੰਤ ਬਾਬਾ ਤੇਜਾ ਸਿੰਘ ਮਹਾਰਾਜ ਜੀ ਦਾ ਜੀਵਨ ਪੜ੍ਹ ਲਈਏ ਤਾਂ ਉਹ ਚੌਂਕੜਾ ਮਾਰ ਕੇ ਹਰ ਵਕਤ ਬੈਠੇ ਰਹਿੰਦੇ ਸੀ। ਚੌਂਕੜਾ ਮਾਰਨ ਦਾ ਅਰਥ ਸਾਨੂੰ ਸਮਝ ਲੈਣਾ ਚਾਹੀਦਾ ਹੈ। ਚੌਂਕੜਾ ਮਾਰਨਾ ਅਗਨ ਦਾ ਆਕਾਰ ਹੈ ਤ੍ਰਿਕੋਣ, ਤੇ ਜਿਉਂ ਸਾਧਕ ਧਿਆਨ ਧਰਦਾ ਹੈ, ਨਾਮ ਜਪਦਾ ਹੈ, ਤਾਂ ਅਗਨ ਤੱਤ ਦੀ ਪ੍ਰਧਾਨਤਾ ਆ ਜਾਂਦੀ ਹੈ। ਉਂਝ ਸਾਧਨਾ ਆਪ ਜੀ ਕਰਦੇ ਹੋ, ਪਰ ਦੇਖੀ ਦਿਖਾਈ ਪੜ੍ਹੀ ਪੜ੍ਹਾਈ ਕਰਦੇ ਹਾਂ। ਜਿਵੇਂ ਸੰਤ ਬਾਬਾ ਤੇਜਾ ਸਿੰਘ ਮਹਾਰਾਜ ਜੀ ਨੂੰ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਨੇ ਸਾਧਨਾ ਦਾ ਪੱਖ ਦੱਸਿਆ, ਉਹ ਧੰਨ ਧੰਨ ਸੰਤ ਬਾਬਾ ਭੁਪਿੰਦਰ ਸਿੰਘ ਮਹਾਰਾਜ ਜੀ, ਇਹਨਾਂ ਪਾਸੋਂ ਆਪ ਜੀ ਨੇ ਭਲੀ ਪ੍ਰਕਾਰ ਸਰਵਣ ਕਰਨਾ ਹੈ। ਤਾਂ ਤੇਜ ਕਿਆ ਹੈ? ਉਂਝ ਸਾਰੇ ਹੀ ਤੇਜ ਹੀ ਤੇਜ ਹੈ।
ਆਪਾਂ ਇਹਦੇ ਅਰਥ ਕਿਆ ਅਧਿਆਤਮਿਕ ਅਰਥ ਡੂੰਘੇ ਹਨ, ਭੌਤਿਕਤਾ ਤੇ ਆ ਜਾਈਏ। ਇਹ ਜੋ ਆਪ ਦੇਖ ਰਹੇ ਹੋ ਸਭ ਅੱਗ ਹੀ ਅੱਗ ਹੈ, ਅੱਗ ਹੀ ਅੱਗ ਹੈ। ਇਹ ਸੂਰਜ ਵੀ ਅੱਗ ਦਾ ਹੈ, ਇਹਦੇ ਵਿੱਚ ਤੇਜ ਤੱਤ ਦੀ ਪ੍ਰਧਾਨਤਾ ਹੈ। ਕ੍ਰਿਸ਼ਨ ਭਗਵਾਨ ਜੀ ਗੀਤਾ ਅੰਦਰ ਕਥਨ ਕਰਦੇ ਹਨ, ਹੇ ਅਰਜਨ, ਤੇਜਾਂ ਵਿੱਚੋਂ ਤੇਜ ਮੈਂ ਹਾਂ। ਤੇਜ ਹੈ ਵਸਤੂ ਕਿਆ ਹੈ? ਕਿਹੜੀ ਧਾਤ ਸੱਤਾ ਧਾਤੂ ਵਿੱਚ ਕਿਹੜੀ ਧਾਤੂ ਵਿੱਚ ਜ਼ਿਆਦਾ ਤੇਜ ਹੈ? ਇਹਦਾ ਮੇਰੇ ਪਾਸ ਟਾਈਮ ਹੋਇਆ, ਵਿਚਾਰ ਕਰਾਂਗੇ। ਮੈਨੇ ਸੂਰਜ ਵੀ ਅਗਨ ਹੈ ਅਤੇ ਪਾਣੀ ਵੀ ਅਗਨ ਹੈ। ਸੂਰਜ ਵੀ ਅਗਨ ਹੈ, ਪਾਣੀ ਵੀ ਅਗਨ ਹੈ, ਬਾਜੂ ਵੀ ਅਗਨ ਹੈ ਅਤੇ ਧਰਤੀ ਵੀ ਸੂਰਜ ਦਾ ਹਿੱਸਾ ਅਗਨ ਹੈ। ਇਹ ਅਗਨੀ ਹੀ ਅਗਨ ਹੈ, ਅਗਨ ਤੋਂ ਬਿਨਾਂ ਅੱਗੇ ਨਹੀਂ ਜਾ ਸਕਾਂਗੇ। ਇਸ ਕਰਕੇ ਜਿਤਨੇ ਗ੍ਰਹਿ ਹਨ ਸਾਰੇ ਗ੍ਰਹਿ ਸੂਰਜ ਅੱਗੇ ਪਰਕਮਿਆ ਕਰ ਰਹੇ, ਸਾਰੇ ਪਰਕਮਿਆ ਕਰ ਰਹੇ। ਪਰ ਸੂਰਜ ਵੀ ਜਿਵੇਂ ਧਰੂ ਤਾਰਾ ਹੈ, ਉਹਦੇ ਅੱਗੇ ਪਰਕਮਿਆ ਕਰ ਰਿਹਾ ਹੈ। ਕਿਉਂ? ਤੇਜ ਵਸਤੂ ਕਿਆ ਹੈ? ਤੇਜ ਕਿਵੇਂ ਸਾਨੂੰ ਪ੍ਰਾਪਤ ਹੋਵੇਗਾ? ਤੇਜ ਪ੍ਰਾਪਤ ਕਿਵੇਂ ਹੋਵੇਗਾ? ਸ਼ਰਧਾ, ਜੋ ਸ਼ਰਧਾ ਕਰ ਸੇਮ ਦੇ ਗੁਰ ਪਾਰ ਉਤਾਰਨਹਾਰ। ਸ਼ਰਧਾ ਦਾ ਅਰਥ ਕਿਆ ਹੈ? ਸਾਧਕ ਕਿਵੇਂ ਤਰੱਕੀ ਕਰ ਸਕਦਾ ਹੈ? ਤਾਂ ਕਥਨ ਕੀਤਾ ਗਿਆ ਹੈ ਤੇਜ ਹੈ, ਤੇਜ ਅੱਗ ਹੀ ਅੱਗ ਹੈ ਤੇ ਅੱਗ ਹੀ ਅੱਗ ਹੈ। ਜਿਸ ਪ੍ਰਕਾਰ ਕੋਈ ਸ਼ੰਕਾ ਕਰਦਾ ਹੈ, ਇਹਦਾ ਉੱਤਰ ਤੁਸੀਂ ਆਕਾਸ਼ ਹੈ, ਸਪੇਸ, ਖਾਲੀ ਜਗ੍ਹਾ। ਜਦੋਂ ਕੋਈ ਤੇਜ਼ੀ ਨਾਲ ਚੱਲਦਾ ਹੈ ਜਾਂ ਰੇਸ ਲਗਾਉਂਦਾ ਹੈ ਤਾਂ ਉਸ ਨੂੰ ਪਸੀਨਾ ਆਉਂਦਾ, ਤਾਂ ਪਸੀਨਾ ਉਸ ਟਾਈਮ ਤੇ ਆਵੇਗਾ ਜਿਹੜੇ ਟਾਈਮ ਤੇ ਅੱਗ ਅਗਨ ਤੱਤ ਦੀ ਸਾਡੇ ਅੰਦਰ ਪ੍ਰਧਾਨਤਾ ਹੋ ਜਾਵੇ, ਜਾਂ ਜਿਹੜੇ ਟਾਈਮ ਤੇ ਗਰਮੀ ਹੋਵੇਗੀ ਤਾਂ ਪਸੀਨਾ ਆਵੇ, ਕਿਉਂਕਿ ਅਗਨ ਤੋਂ ਹੀ ਪਾਣੀ ਬਣਦਾ ਹੈ ਤੇ ਪਾਣੀ ਵੀ ਅਗਨੀ ਹੀ ਹੈ ਤੇ ਅਗਨੀ ਹੀ ਕਿਆ ਜੋ ਗੈਸ ਬਣਦੀ ਹੈ, ਕਿਆ ਭਾਫ ਬਣਦੀ ਹੈ, ਇਹ ਵੀ ਅਗਨ ਤੋਂ ਹੀ ਬਣਦੀ ਹੈ ਸੂਖਮ। ਮੈਨੇ ਧਰਤੀ ਵੀ ਅਗਨ ਦਾ ਹਿੱਸਾ ਹੈ ਤੇਜ। ਧੰਨ ਧੰਨ ਸੰਤ ਬਾਬਾ ਤੇਜਾ ਸਿੰਘ ਜੀ ਦੇ ਅੰਦਰ ਤੇਜ ਕਿਵੇਂ ਉਹਨਾਂ ਨੂੰ ਪ੍ਰਾਪਤ ਹੋਇਆ? ਜਿਹੇ ਟਾਈਮ ਤੇ ਸ਼ਰਧਾਵਾਨ ਜੁੜ ਜਾਂਦਾ ਹੈ, ਸ਼ਰਧਾਵਾਨਮ ਲਭਤੇ ਗਿਆਨਮ। ਇੱਕ ਤਿੰਨਾਂ ਚੀਜ਼ਾਂ ਦੀ ਸਾਧਕ ਦੇ ਪਾਸ, ਗੁਰਮੁਖ ਦੇ ਪਾਸ ਤਿੰਨ ਵਸਤੂਆਂ ਦਾ ਹੋਣਾ ਜ਼ਰੂਰੀ ਹੈ। ਆਪ ਜੀ ਸ਼ਬਦ ਪੜ੍ਹਦੇ ਹੋ, ਸੁਣਦੇ ਹੋ, ਮੈਂ ਸ਼ਬਦ ਨਹੀਂ ਪੜ੍ਹਾਂਗਾ, ਮੇਰਾ ਟਾਈਮ ਜਿਹੜਾ ਹੈ ਲਗਭਗ ਪੰਜ ਚਾਰ ਮਿੰਟ ਰਹਿੰਦੇ ਹੋਣਗੇ।
ਪੰਜ ਚਾਰ ਮਿੰਟ ਮੇਰਾ ਖਿਆਲ ਪੂਰੇ ਹੋ ਚੁੱਕੇ ਹਨ। ਹਾਂ, ਦੋ ਚਾਰ ਮਿੰਟ 'ਚ ਮੈਂ ਸਮਾਪਤ ਕਰ ਦੇਵਾਂਗਾ। ਤੇਜ ਵਸਤੂ ਕਿਆ ਹੈ? ਸ਼ਰਧਾ ਬਾਨਮ ਲਭਤੇ ਗਿਆਨਮ, ਸਤ ਨੂੰ ਧਾਰਨ ਕਰ ਲੈਣਾ। ਆਪ ਜੀ ਪੜ੍ਹਦੇ ਹੋ, ਆਪ ਜੀ ਪੜ੍ਹਦੇ ਹੋ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਆਹਾ। ਥਾਲ ਕਿਆ ਹੈ? ਮਦਾਵਨੀ ਦੇ ਅੰਦਰ ਆਉਂਦਾ ਹੈ। ਮਦਾਵਨੀ ਦਾ ਅਰਥ ਇਹ ਵੀ ਕੀਤਾ ਜਾਂਦਾ ਹੈ ਜਿਵੇਂ ਇੱਕ ਘਟ ਹੁੰਦਾ ਹੈ, ਘੜਾ ਹੈ। ਗੁਰਬਾਣੀ ਨੂੰ ਵੀ ਥਾਲ ਮੰਨਿਆ ਗਿਆ ਹੈ। ਇਹਦੇ ਵਿੱਚ ਤਿੰਨ ਵਸਤੂਆਂ ਹਨ। ਮੈਂ ਅਰਥ ਡੂੰਘ ਡੂੰਘੇ ਅਰਥ ਨੇ ਗਾਹਾਂ ਬਹੁਤ ਡੂੰਘੇ ਚਲੇ ਜਾਂਦੇ ਹਨ। ਮੈਨੇ ਥਾਲ ਕਿਹਾ ਹੈ? ਸੱਤ ਦੇ ਨਾਲ ਜੁੜ ਜਾਣਾ। ਆ ਸੱਚ ਜੁਗਾ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਜੋ ਸੱਚ ਹੈ, ਜਿਵੇਂ ਮਿੱਟੀ ਹੈ, ਘੜਾ ਹੈ, ਘੜੇ ਵਿੱਚ ਜੋ ਮਿੱਟੀ ਹੈ ਉਹ ਸੱਚ ਹੈ, ਪਹਿਲਾਂ ਵੀ ਸੀ। ਘੜਾ ਟੁੱਟ ਜਾਂਦਾ ਹੈ ਫੇਰ ਵੀ ਸੱਚ ਹੀ ਰਹੇਗਾ। ਉਹ ਸੱਚ ਐਸਾ ਹੈ ਜਿਸ ਵਿੱਚ ਪਰਿਵਰਤਨ ਨਾ ਹੋਵੇ। ਉਸ ਦੇ ਨਾਲ ਜੁੜ ਜਾਣਾ, ਸੱਤ ਨਾਲ ਜੁੜ ਜਾਣਾ। ਮੈਨੇ ਜਿਵੇਂ ਸੰਤ ਬਾਬਾ ਤੇਜਾ ਸਿੰਘ ਮਹਾਰਾਜ ਸਮਾਧੀ ਵਿੱਚ ਬੈਠੇ ਹਨ, ਸਮਾਧੀ ਸਮਧੀ ਸਮਾਧੀ ਵਿੱਚ ਬੈਠੇ ਹਨ। ਇਹ ਜਿਉਂ-ਜਿਉਂ ਸੱਤ ਨਾਲ ਜੁੜ ਜਾਂਦਾ ਹੈ ਤਾਂ ਤਿਉਂ-ਤਿਉਂ ਉਹ ਪਵਿੱਤਰ ਹੁੰਦਾ ਜਾਵੇਗਾ। ਅਗਰ ਨਹੀਂ ਜੁੜਦਾ, ਸੰਸਾਰ ਨਾਲ ਜੁੜ ਜਾਂਦਾ ਹੈ। ਮੈਲਾ ਬ੍ਰਹਮਾ ਮੈਲਾ ਇੰਦ, ਮੈਲਾ ਰਵ ਮੈਲਾ ਹੈ ਚੰਦ, ਮੈਲਾ ਮਲ ਤਾਂ ਇਹ ਸੰਸਾਰ ਪੜ੍ਹਦੇ ਹੋ, ਪਰ ਇਹਦੇ ਅਰਥ ਮੈਲਾ ਹੈ। ਕਿਉਂ ਮੈਲੇ ਹਨ? ਸੱਤ ਕਿਉਂ ਪਵਿੱਤਰ ਹੈ? ਜਿਸ ਵਿੱਚ ਪਰਿਵਰਤਨ ਨਹੀਂ ਆ ਸਕਦਾ। ਚੰਦ ਵੀ ਬਦਲਦਾ ਹੈ, ਸੂਰਜ ਵੀ ਬਦਲਦਾ ਹੈ। ਜਿਤਨੀ ਪ੍ਰਕਿਰਤੀ ਹੈ, ਹਰ ਪ੍ਰਕਿਰਤੀ ਦੇ ਵਸਤੂ ਵਿੱਚ ਬਦਲਾਅ ਹੋਏ। ਜਿਹੜੀ ਵਸਤੂ ਬਦਲ ਜਾਂਦੀ ਹੈ ਉਹ ਅਪਵਿੱਤਰ ਹੋਵੇਗੀ। ਮਹਾਂਪੁਰਖ ਜੁੜ ਜਾਂਦੇ ਹਨ। ਸਤ ਸੰਤੋਖ ਵਿਚਾਰੋ। ਸਤ ਕਿਆ ਹੈ? ਸਤ ਨਾਲ ਜੁੜ ਜਾਣਾ, ਸਮਾਧੀ ਲੱਗ ਜਾਂਦੀ ਹੈ। ਸਮਧੀ ਸੰਤੋਖ ਕਿਆ ਹੈ? ਸੰਤੋਖੀ ਬੰਦੇ ਨੂੰ ਹੀ ਕੀ ਆਵੇਗਾ? ਉਸ ਨੂੰ ਹੀ ਆਨੰਦ ਆਵੇਗਾ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸ਼ਰਾਮ। ਸੰਤੋਖੀ ਬੰਦਾ ਬਿਸ਼ਰਾਮ ਵਿੱਚ ਹੋਵੇਗਾ। ਸੰਤੋਖੀ ਹੀ ਉਸ ਨੂੰ ਹੀ ਕਿਆ ਮਿਲੇਗਾ? ਗਿਆਨ ਹੋ ਸਕਦਾ ਹੈ। ਸਤ ਚਿਤ ਚਿਤ ਚੇਤਨ ਦੇ ਨਾਲ ਜੁੜ ਜਾਣਾ। ਚਿਤ ਚੇਤਨ ਮੈਨੇ ਗਿਆਨ, ਵਿਚਾਰ ਮੈਨੇ ਕਿਹਾ ਹੈ ਗਿਆਨ। ਸਤ ਸੰਤੋਖ ਵਿਚਾਰੋ ਮੈਨੇ ਹੁੰਦਾ ਹੈ ਉਹਦਾ ਚਿੰਤਨ ਕਰਨਾ। ਸੰਤੋਖ ਮੈਨੇ ਸੰਤੋਖ ਮੈਨੇ ਆਨੰਦ, ਆਨੰਦ ਦੇ ਵਿੱਚ ਆ ਜਾਂਦਾ। ਆਨੰਦ ਕਦੋਂ ਆਉਂਦਾ ਹੈ? ਜਦੋਂ ਜਦੋਂ ਸਾਧਕ ਗੁਰਮੁਖ ਪਿਆਰਾ ਸੰਤੋਖੀ ਬਣ ਜਾਂਦਾ ਹੈ, ਸੰਤੋਖੀ ਬਣ ਜਾਂਦਾ, ਵਿਸ਼ਰਾਮ ਦੇ ਵਿੱਚ ਆ ਜਾਂਦਾ ਹੈ। ਉਹ ਵਿਸ਼ਰਾਮ ਦੇ ਵਿੱਚ ਆ ਜਾਵੇਗਾ ਤਾਂ ਵਿਸ਼ਰਾਮ ਹੀ ਧਰੂ ਤਾਰੇ ਦੇ ਅੱਗੇ ਸਾਰੇ ਗ੍ਰਹਿ ਨਛੱਤਰ ਚੱਕਰ ਕੱਟਦੇ ਹਨ। ਉਹ ਕਿਆ ਹੈ? ਧਰੁਵ ਹੈ, ਉਹ ਵਿਸ਼ਰਾਮ ਵਿੱਚ ਹੈ। ਮੈਨੇ ਜੋ ਸੰਤੋਖੀ ਹੋਵੇਗਾ ਤੇ ਜੋ ਸੰਤੋਖੀ ਹੋਵੇਗਾ ਤੇ ਉਸ ਨੂੰ ਹੀ ਕਿਹਾ ਹੈ ਸਤ ਸੰਤੋਖ ਵਿਚਾਰੋ। ਜੋ ਚਿੰਤਨ ਕਰਦਾ ਹੈ, ਜੋ ਸੰਤੋਖੀ ਹੋਵੇਗਾ, ਉਸ ਨੂੰ ਹੀ ਆਨੰਦ ਆਵੇਗਾ। ਜੋ ਪ੍ਰੇਮ ਕਰਦਾ ਹੈ, ਉਸ ਨੂੰ ਹੀ ਆਨੰਦ ਆਵੇਗਾ। ਉਹੀ ਗੁਰਮੁਖ ਪਿਆਰਾ ਵਿਸ਼ਰਾਮ ਦੇ ਵਿੱਚ ਹੋਵੇਗਾ, ਉਸ ਨੂੰ ਹੀ ਆਨੰਦ ਆਵੇਗਾ। ਸਤ ਚਿਤ ਆਨੰਦ। ਥਾਲ ਸਾਡਾ ਹਿਰਦਾ ਰੂਪੀ ਥਾਲ ਹੈ, ਇਹਦੇ ਵਿੱਚ ਤਿੰਨ ਵਸਤੂਆਂ ਪਈਆਂ ਹਨ। ਸ਼ਰਧਾ ਵਾਨਮ ਲਭਤੇ ਗਿਆਨਮ। ਦੂਸਰਾ ਕਿਆ ਹੈ? ਅਭਿਆਸ। ਸੰਤ ਬਾਬਾ ਤੇਜਾ ਸਿੰਘ ਮਹਾਰਾਜ ਜੀ ਨੇ ਜੋ ਸੰਤ ਬਾਬਾ ਈਸ਼ਰ ਸਿੰਘ ਜੀ ਨੇ ਦੱਸਿਆ, ਅਭਿਆਸ ਕੀਤਾ। ਤੀਸਰਾ ਹੈ ਜਿਤੇ ਇੰਦਰੀਆਂ। ਜਿਤੇ ਇੰਦਰੀਆਂ ਮੈਂ ਦੋ ਮਿੰਟ ਦੇ ਵਿੱਚ ਸਮਾਪਤ ਕਰ ਦੇਵਾਂਗਾ। ਤ੍ਰੇਤੇ ਰਥ ਜਤੇ ਕਾ ਜੋਰ ਅੱਗੇ ਰਥ ਬਾਹੋ। ਮੈਨੇ ਜ਼ੋਰ ਕਦੋਂ ਆਵੇਗਾ ਸਾਧਕ ਦੇ ਪਾਸ? ਤ੍ਰੇਤੇ ਰਥ ਜਤੇ ਕਾ ਨਾਨਕ ਮੇਰ ਸਰੀਰ ਕਾ ਇੱਕ ਰਥ ਇੱਕ ਰਥ ਬਾਹੋ। ਮੈਨੇ ਸਰੀਰ ਰਥ ਹੈ, ਇੱਕ ਰਥ ਨੂੰ ਵਾਹੁਣ ਵਾਲਾ ਹੈ, ਇੱਕ ਰਥਵਾਹੀ ਮਾਲਕ ਬੈਠਾ ਹੈ। ਸਾਡੀ ਇਹ ਦਸ ਇੰਦਰੀਆਂ, ਗਿਆਰ੍ਹਵਾਂ ਮਨ ਜਿਹੜਾ ਹੈ, ਇਹ ਗਿਆਰ੍ਹਵਾਂ ਮਨ ਹੈ। ਦਸ ਘੋੜੇ ਜੁੜੇ ਹੋਏ ਹਨ। ਮੈਨੇ ਘੋੜੇ ਜੁੜੇ ਹੋਏ ਹਨ। ਇੱਕ ਘੋੜਾ ਸੌਂ ਜਾਂਦਾ ਹੈ, ਗਿਰ ਜਾਂਦਾ ਹੈ, ਇੱਕ ਘੋੜਾ ਦੂਜੇ ਤੀਸਰੇ ਪਾਸੇ ਨੂੰ ਜਾਂਦਾ ਹੈ, ਤਾਂ ਉਹਨਾਂ ਦਾ ਜਿਹੜਾ ਜ਼ੋਰ ਹੈ ਚਾਰੋਂ ਪਾਸੇ ਜ਼ੋਰ ਨਿਕਲ ਜਾਵੇਗਾ। ਜ਼ੋਰ ਇਕੱਠਾ ਨਹੀਂ ਲਾਉਣਗੇ। ਅਗਰ ਇਕੱਠੇ ਜ਼ੋਰ ਲਾਉਣਗੇ ਘੋੜੇ ਰਥ ਨੂੰ ਤਾਂ ਬਹੁਤ ਤਾਕਤ ਆ ਜਾਵੇਗੀ, ਉਹ ਯਾਤਰਾ ਸੰਪੂਰਨ ਕਰ ਲਵੇਗਾ। ਤੇ ਇੱਕ ਚੀਜ਼ ਦੀ ਕਮੀ ਹੋਵੇ, ਸ਼ਰਧਾ ਨਾ ਹੋਈ, ਤਾਂ ਵੀ ਅਸੀਂ ਆਤਮ ਤੱਤ ਦੀ ਪ੍ਰਾਪਤੀ ਨਹੀਂ ਕਰ ਸਕਾਂਗੇ। ਅਤੇ ਅਭਿਆਸ ਨਾ ਕੀਤਾ, ਅਭਿਆਸ ਦਾ ਸੰਸਕ੍ਰਿਤ ਦਾ ਅਰਥ ਹੈ ਵਾਰੰਵਾਰ ਦੁਹਰਾਉਣਾ। ਤੀਸਰਾ ਹੈ ਜਿਤੇ ਇੰਦਰੀਆਂ। ਇੱਕ ਚੀਜ਼ ਦੀ ਕਮੀ ਹੋ ਗਈ, ਜਿਵੇਂ ਪ੍ਰਸਾਦ ਬਣਾਉਂਦੇ ਹੋ ਤਾਂ ਪ੍ਰਸਾਦ ਦੇ ਵਿੱਚੋਂ ਮਹਿਕ ਆਵੇਗੀ, ਉਹ 'ਚ ਤਿੰਨ ਵਸਤੂਆਂ ਦੀ ਜ਼ਰੂਰਤ ਜ਼ਰੂਰਤ ਹੈ। ਇਵੇਂ ਇਹਨਾਂ ਤਿੰਨਾਂ ਵਸਤੂਆਂ ਦੀ ਜ਼ਰੂਰਤ ਹੈ ਤਾਂ ਗੁਰਮੁਖ ਪਿਆਰਾ ਸੰਤ ਭਗਤ ਆਤਮ ਤੱਤ ਦੀ ਪ੍ਰਾਪਤੀ ਕਰ ਸਕਦਾ ਹੈ। ਉਹਦੇ ਅੰਦਰ ਤੇਜ ਹੋਵੇਗਾ।
ਇਸ ਕਰਕੇ ਸੋਨੇ ਅੰਦਰ ਤੇਜ ਤੱਤ ਦੀ ਪ੍ਰਧਾਨਤਾ ਹੈ। ਮੈਨੇ ਇਹਦੇ ਵਿੱਚੋਂ ਪਤਾ ਨਹੀਂ ਕਿੰਨੇ ਕੁ ਰੋਗਾਂ ਨੂੰ ਦੂਰ ਕਰਨ ਦੀ ਤਾਕਤ ਹੈ। ਸੰਤਾਂ ਕੋਲ ਵੀ ਤੇਜ ਤੱਤ ਦੀ ਪ੍ਰਧਾਨਤਾ ਹੁੰਦਾ। ਮੈਨੇ ਰੋਗ ਜੀਵ ਜਾਂਦੇ ਹਨ, ਸੰਤਾਂ ਦੇ ਪਾਸ ਕਿਤਨੇ ਰੋਗ ਉਂਝ ਹੀ ਦੂਰ ਹੋ ਜਾਂਦੇ ਹਨ। ਮੈਨੇ ਸੋਨਾ ਹੈ, ਇਹ ਪਾਣੀ ਧਰਤੀ ਵਿੱਚ ਗਲੇਗਾ ਨਹੀਂ। ਜਿਹੜੀ ਜਿਤਨੀਆਂ ਧਾਤੂ ਹਨ, ਲੋਹਾ ਹੈ, ਤਾਂਬਾ ਹੈ, ਕਲੀ ਹੈ, ਇਹ ਮਿੱਟੀ ਦੇ ਨਾਲ ਗਲ ਜਾਂਦੇ ਹਨ, ਇਹ ਕਦੇ ਗਲੇਗਾ ਨਹੀਂ। ਜਿੰਨਾ ਮਹਾਂਪੁਰਖਾਂ ਦੇ ਅੰਦਰ ਸੋਨੇ ਤੱਤਵ ਦੀ ਜ਼ਿਆਦਾ ਪ੍ਰਧਾਨਤਾ ਹੋਵੇਗੀ, ਉਹਨਾਂ ਦਾ ਪ੍ਰਭਾਵ ਜ਼ਿਆਦਾ ਹੋਵੇਗਾ। ਅੱਜ ਮਹਾਪ੍ਰਭਾਵੀ ਮਹਾਬ੍ਰਹਮ ਗਿਆਨੀ ਮਹਾਂਪੁਰਖਾਂ ਦੀ ਨਿੱਘੀ ਯਾਦ ਅੰਦਰ ਜੁੜ ਬੈਠੇ ਹੋ। ਦਾਸ ਮਹਾਂਪੁਰਖਾਂ ਨੂੰ ਕੋਟਨ ਕੋਟ ਨਤਮਸਤਕ ਹੁੰਦਾ ਹੋਇਆ, ਲੱਖ ਲੱਖ ਸੰਗਤਾਂ ਨੂੰ ਵਧਾਈਆਂ ਦਿੰਦਾ ਹੋਇਆ ਆਪਣੀ ਬਾਣੀ ਨੂੰ ਇੱਥੇ ਹੀ ਵਿਰਾਮ ਦੇਵੇਗਾ। ਆਓ ਪ੍ਰੇਮ ਦੇ ਨਾਲ ਇੱਕ ਧਾਰਨਾ ਪੜ੍ਹੀਏ, ਦਾਸ ਧਾਰਨਾ ਪੜ੍ਹੇਗਾ, ਦੂਸਰੇ ਹਿੱਸੇ ਵਿੱਚ ਜੱਥਾ ਪ੍ਰੇਮੀ ਸੱਜਣ, ਤੀਸਰੇ ਹਿੱਸੇ ਦੇ ਵਿੱਚ ਬੀਬੀਆਂ ਭੈਣਾਂ ਮਾਤਾਵਾਂ ਨੇ ਪ੍ਰੇਮ ਦਾ ਸੋਚ। ਜਿੰਦ ਉਹਨਾਂ ਤੋਂ ਮੈਂ ਕੋਲ ਕਮਾਵਾਂ, ਜਿਨ੍ਹਾਂ ਨੇ ਸੌਦਾ ਦਿੱਤਾ ਗਿਆਨ ਦਾ, ਉਹਨਾਂ ਤੋਂ ਮੈਂ ਕਮਾਵਾਂ, ਜਿਨ੍ਹਾਂ ਨੇ ਸੌਦਾ ਦਿੱਤਾ।
ਜਿੰਦ ਉਹਨਾਂ ਤੋਂ ਮੈਂ ਕੋਲ ਕਮਾਵਾਂ, ਜਿਨ੍ਹਾਂ ਨੇ ਤੇਰਾ ਦਿੱਤਾ, ਜਿੰਦ ਉਹਨਾਂ ਤੋਂ ਮੈਂ ਕੋਲ ਕਮਾਵਾਂ, ਜਿਨ੍ਹਾਂ ਨੇ ਤੇਰਾ ਦਿੱਤਾ, ਉਹਨਾਂ ਤੋਂ ਮੈਂ ਕੋਲ ਕਮਾਵਾਂ, ਜਿਨ੍ਹਾਂ ਨੇ ਤੇਰਾ ਦਿੱਤਾ, ਉਹਨਾਂ ਤੋਂ ਮੈਂ ਕੋਲ ਕਮਾਵਾਂ, ਜਿਨ੍ਹਾਂ ਨੇ
ਉਹਨਾਂ ਤੋਂ ਮੈਂ ਕੋਲ ਕਮਾਵਾਂ, ਜਿੰਦ ਉਹਨਾਂ ਤੋਂ ਮੈਂ ਕਮਾਵਾਂ।
ਉਹਨਾਂ ਤੋਂ ਮੈਂ ਕੋਲ ਕਮਾਵਾਂ, ਉਹਨਾਂ ਤੋਂ ਮੈਂ ਕੋਲ ਕਮਾਵਾਂ, ਜਿੰਦ ਉਹਨਾਂ ਤੋਂ ਮੈਂ ਕੋਲ ਕਮਾਵਾਂ।
ਉਹਨਾਂ ਤੋਂ ਮੈਂ ਕੋਲ ਕਮਾਵਾਂ ਜੀ, ਕੋਲ ਕਮਾਵਾਂ, ਜਿਨ੍ਹਾਂ ਨੇ ਸੌਦਾ ਦਿੱਤਾ।
ਗਿਆਨ ਦਾ, ਉਹਨਾਂ ਤੋਂ ਮੈਂ ਕਮਾਵਾਂ ਜਿਨ੍ਹਾਂ ਨੇ ਸੌਦਾ ਦਿੱਤਾ ਗਿਆਨ ਦਾ।
ਉਹਨਾਂ ਤੋਂ ਮੈਂ ਕੋਲ ਕਮਾਵਾਂ ਜਿਨ੍ਹਾਂ ਨੇ ਜਿੰਦ ਉਹਨਾਂ ਤੋਂ ਮੈਂ ਕੋਲ ਕਮਾ ਜਿਨ੍ਹਾਂ ਨੇ ਸੌਦਾ ਦਿੱਤਾ ਗਿਆਨ ਦਾ। ਉਹਨਾਂ ਤੋਂ ਮੈਂ ਕੋਲ ਕਮਾਵਾਂ ਜਿਨ੍ਹਾਂ ਨੇ ਸੌਦਾ ਦਿੱਤਾ ਗਿਆਨ। ਜਿੰਦ ਉਹਨਾਂ ਤੋਂ ਮੈਂ ਕੋਲ ਕਮਾਵਾਂ ਜਿਨ੍ਹਾਂ ਨੇ ਸੌਦਾ ਦਿੱਤਾ ਗਿਆਨ।
ਸਾਧ ਮੁਕਤ ਕੇ ਪੌਲੀਆ ਕੀਜੇ ਸੇ, ਕੁੰਜੀ ਇਨਕੇ ਹਾਥ ਮੇ ਮੁਕਤੀ ਦਵਾਰ। ਵਾਹਿਗੁਰੂ ਜੀ ਕਾ।